ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਹਰਿਆਣਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਹਰਿਆਣਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਹਰਿਆਣਾ ਦੀ ਪੁਲਿਸ ਮੁਲਾਜ਼ਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਲੋਕਾਂ ਦੇ ਗੋਲੀ ਚਲਾਉਣ ਵਾਲੇ ਮੁਲਾਜ਼ਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਹਰਿਆਣੇ ਦੇ ਪੁਲਿਸ ਅਧਿਕਾਰੀ ਕਿਸਾਨਾਂ ਤੇ ਜ਼ਬਰ ਢਾਉਣ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਆਪਣੀਆਂ ਮੰਗਾਂ ਮਨਵਾ ਕੇ ਰਹਾਂਗੇ, ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਭਾਰਤ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਾਬਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਅਸੀਂ ਇਹ ਚਾਹੁੰਦੇ ਹਾਂ, ਜਿਹੜੀਆਂ ਕਿਸਾਨ ਮੋਰਚੇ ਨੇ ਦਿੱਲੀ ਵਿੱਚ ਉਹਨਾਂ ਦੀਆਂ ਮੰਗਾਂ ਮੰਨੀਆਂ ਗਈਆਂ ਸੀਗੀਆਂ, ਉਹ ਮੰਗਾਂ ਨੂੰ ਲਾਗੂ ਉਹ ਕਰੇ। ਉਹ ਜੇ ਨਹੀਂ ਕਰਦਾ ਤੇ ਸਾਡਾ ਸੰਘਰਸ਼ ਜਿੰਨਾ ਚਿਰ ਉਹ ਮੰਗਾਂ ਨਹੀਂ ਮਨਾਉਂਦੀਆਂ, ਜਿੰਨੀਆਂ ਵੀ ਮੰਗਾਂ ਹੈਗੀਆਂ, ਮੈਂ ਵਿਸਤਾਰ 'ਚ ਨਹੀਂ ਜਾਣਾ ਚਾਹੁੰਦਾ, ਇਹ ਸਾਰੇ ਮੀਡੀਆ ਵਾਲਿਆਂ ਨੂੰ ਵੀ ਪਤਾ, ਸਾਰੇ ਸਾਡੇ ਕਿਸਾਨ ਭਾਈਆਂ ਨੂੰ ਵੀ ਪਤਾ, ਸਾਰੇ ਲੋਕਾਂ ਨੂੰ ਪਤਾ ਵੀ ਜਿਹੜਾ ਦੋ ਸਾਲ ਸੰਘਰਸ਼ ਚੱਲਿਆ, ਉਹ ਸਾਡਾ ਸੰਘਰਸ਼ ਉਹਨਾਂ ਚਿਰ ਜਾਰੀ ਰਹੇਗਾ ਜਿਹੜੀਆਂ ਮੰਗਾਂ ਮੰਨੀਆਂ ਗਈਆਂ, ਨਾ ਮੰਨੀਆਂ ਗਈਆਂ। ਔਰ ਅਸੀਂ ਇਹ ਜਿਹੜਾ ਮੋਦੀ ਹੈ, ਇਹ ਕਹਿੰਦਾ ਮੈਂ ਸਭ ਕਾ ਸਾਥ ਸਭ ਕਾ ਵਿਕਾਸ, ਇਹ ਉਹਨਾਂ ਲੋਕਾਂ ਵਿੱਚੋਂ ਹੈ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਘੁਲਾਟੀਆਂ ਨੂੰ ਵੀ ਅਜੇ ਤੱਕ ਸਨਮਾਨ ਨਹੀਂ ਕੀਤਾ। ਇਹ ਕਿਹਨੂੰ ਸਨਮਾਨਿਤ ਕਰਦਾ? ਜਿਹੜੇ ਮਾਫੀ ਮੰਗ ਕੇ ਆ ਗਏ ਸੀਗੇ, ਉਹਨਾਂ ਦੀਆਂ ਫੋਟੋ ਲਾਉਂਦਾ ਉਹ ਮ- ਵਿਧਾਨ ਸਭਾ 'ਚ, ਜਿਹੜੇ ਮਾਫੀ ਮੰਗ ਕੇ ਆਏ ਉਹਨਾਂ ਦੀ। ਉਹ ਉਹ ਦੇਸ਼ ਭਗਤ ਊਧਮ ਸਿੰਘ ਦੀ ਫੋਟੋ ਲਾਓ, ਭਗਤ ਸਿੰਘ ਦੀ ਫੋਟੋ ਲਾਓ, ਸਰਾਭੇ ਦੀ ਫੋਟੋ ਲਾਓ, ਉਹ ਗਦਰ ਦੀ ਬਾਬਿਆਂ ਦੀ ਫੋਟੋ ਲਾਓ, ਜਿਨ੍ਹਾਂ ਨੇ ਆਪਣੀਆਂ ਜਾਇਦਾਦਾਂ ਲੋਕਾਂ ਵਾਸਤੇ ਵਾਰੀਆਂ, ਦੇਸ਼ ਵਾਸਤੇ, ਹਿੰਦੁਸਤਾਨ ਵਾਸਤੇ। ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਸਾਡੀਆਂ ਮੰਗਾਂ ਜੇਕਰ ਨਹੀਂ ਮੰਨੀਆਂ ਜਾਂਦੀਆਂ, ਉਹਨਾਂ ਚਿਰ ਸਾਡਾ ਸੰਘਰਸ਼ ਜਾਰੀ ਰਹੇਗਾ।
ਹਿਤਕਾਰੀ ਸਭਾ ਪੰਜਾਬ ਤੋਂ ਸੂਬਾ ਜਨਰਲ ਸਕੱਤਰ ਓਂਕਾਰ ਸਿੰਘ ਪੁਰਾਣਾ ਭੰਗਾਲਾ, ਮੇਰੇ ਨਾਲ ਸਾਡੇ ਪ੍ਰਧਾਨ ਜੀ ਸੂਬਾ ਪ੍ਰਧਾਨ ਬਾਪੂ ਬਲਕਾਰ ਸਿੰਘ ਜੀ ਮੱਲੀ, ਜ਼ੋਨ ਪ੍ਰਧਾਨ ਆਪਣੇ ਨਰਿੰਦਰ ਸਿੰਘ ਨਾਹਰਪੁਰ, ਕੁਲਵਿੰਦਰ ਸਿੰਘ ਇਕਾਈ ਪ੍ਰਧਾਨ ਸਾਡੇ ਮੰਝਪੁਰ ਤੋਂ ਤੇ ਹੋਰ ਜਿੰਨੇ ਵੀ ਸਾਥੀ ਸ਼ੇਰ ਸਿੰਘ ਸਮੇਤ ਭਾਰੀ ਗਿਣਤੀ ਦੇ ਵਿੱਚ ਸਾਡੇ ਵਰਕਰ ਜਿਹੜੇ ਆ ਅੱਜ ਭੰਗਾਲੇ ਦੀ ਦਾਣਾ ਮੰਡੀ ਦੇ ਵਿੱਚ ਪਹੁੰਚੇ ਆ। ਅੱਜ ਅਸੀਂ ਜਿਹੜਾ ਸਾਡਾ ਸੰਯੁਕਤ ਕਿਸਾਨ ਮੋਰਚਾ ਗਾ- ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜਿਹੜੀ ਕਾਲ ਹੈ ਕਿ ਸਾਰੇ ਭਾਰਤ ਦੇ ਵਿੱਚ ਹਰਿਆਣੇ ਦੀ ਜਿਹੜੀ ਜਾਬਰ ਸਰਕਾਰ ਹੈ ਤੇ ਕੇਂਦਰ ਦੀ bjp ਜਿਹੜੀ ਜਾਬਰ ਸਰਕਾਰ, ਜਿਨ੍ਹਾਂ ਨੇ ਤੇਰਾਂ, ਚੌਦਾਂ ਤੇ ਇੱਕੀ ਫਰਵਰੀ ਵੀਹ ਸੌ ਚੌਵੀ ਨੂੰ ਜਦੋਂ ਅਸੀਂ ਦਿੱਲੀ ਵੱਲ ਨੂੰ ਆਪਣੇ ਹੱਕਾਂ ਦੀ ਪ੍ਰਾਪਤੀ ਵਾਸਤੇ ਜਾ ਰਹੇ ਸੀ, ਸਾਰੇ ਭਾਰਤ ਦੇ ਵਿੱਚੋਂ ਕਿਸਾਨ ਤੇ ਮਜ਼ਦੂਰ ਇਕੱਤਰ ਹੋ ਕੇ, ਤਾਂ ਇਹਨਾਂ ਸਰਕਾਰਾਂ ਨੇ ਜਿਹੜਾ ਸੀ ਉਹ ਜ਼ਬਰ ਕੀਤਾ ਸਾਡੇ ਉੱਤੇ, ਸਾਡੇ ਉੱਤੇ ਅਥਰੂ ਗੈਸ ਦੇ ਗੋਲੇ ਮਾਰੇ, ਲਾਠੀ ਚਾਰਜ ਕੀਤਾ, ਗੋਲੀਆਂ ਚਲਾਈਆਂ। ਸਾਡਾ ਪੁੱਤ ਸ਼ੁਭਕਰਨ ਸਿੰਘ ਗੋਲੀ ਮਾਰ ਕੇ ਸ਼ਹੀਦ ਕੀਤਾ। ਪ੍ਰਿਤਪਾਲ ਸਿੰਘ ਨਵਾਂ ਗਾਉਂ ਜਿਹਨੂੰ ਬੋਰੀ ਦੇ ਵਿੱਚ ਪਾ ਕੇ ਮਾਰਿਆ, ਉਹਦਾ ਜਬਾੜਾ ਵੀ ਤੋੜਿਆ। ਸਾਡੇ ਸਾਢੇ ਚਾਰ ਸੌ ਦੇ ਕਰੀਬ ਜਿਹੜੇ ਕਿਸਾਨ ਹੈ ਉਹ ਫੱਟੜ ਹੋ ਗਏ, ਛੇ ਕਿਸਾਨਾਂ ਦੀ ਅੱਖਾਂ ਦੀ ਰੌਸ਼ਨੀ ਚਲੀ ਗਈ। ਸਾਡੇ ਪੱਚੀ ਤੋਂ ਛੱਬੀ ਕਿਸਾਨ ਜਿਹੜੇ ਅੱਜ ਤੱਕ ਉੱਥੇ ਸ਼ਹੀਦ ਹੋ ਗਏ। ਜਦੋਂ ਕਿ ਅਸੀਂ ਇੱਕ ਲੋਕਤਾਂਤਰਿਕ ਦੇਸ਼ ਦੇ ਵਿੱਚ ਰਹਿ ਰਹੇ ਹਾਂ, ਲੋਕਤਾਂਤਰਿਕ ਦੇਸ਼ ਦੇ ਵਿੱਚ ਰਹਿੰਦਿਆਂ ਸਾਨੂੰ ਆਪਣੇ ਦੇਸ਼ ਦੀ ਰਾਜਧਾਨੀ ਵੱਲ ਜਾਣ ਦਾ ਪੂਰਾ ਅਧਿਕਾਰ ਹੈ, ਪਰ ਹਰਿਆਣੇ ਦੀ ਜਿਹੜੀ ਜਾਬਰ ਸਰਕਾਰ ਹੈ ਇਹਨੇ ਸੜਕ ਦੇ ਵਿੱਚ ਬੈਰੀਗੇਟ ਲਾ ਕੇ ਜਿਹੜਾ ਉਹ ਸਾਨੂੰ ਰੋਕਿਆ ਸੀ। ਤੇ ਆਹ ਜਿਹੜੇ ਪੁਲਿਸ ਦੇ ਅਫਸਰ ਹੈ, ਜਿਹਨੇ ਤੁਸੀਂ ਫੋਟੋ ਦੇਖ ਰਹੇ ਹੋ ਪੁਤਲੇ ਦੇ ਉੱਤੇ, ਇਹਨਾਂ ਅਤਿਆਚਾਰੀ ਅਫਸਰਾਂ ਨੇ ਜਿਹੜੀਆਂ ਗੋਲੀਆਂ ਚਲਾਈਆਂ ਸਾਡੇ ਉੱਤੇ। ਸੋ ਹਰਿਆਣਾ ਸਰਕਾਰ ਨੇ ਡਿਮਾਂਡ ਰੱਖੀ ਆ ਰਾਸ਼ਟਰਪਤੀ ਕੋਲ ਕਿ ਇਹਨਾਂ ਨੂੰ ਸਨਮਾਨਿਤ ਕੀਤਾ ਜਾਏ। ਦੇਖੋ, ਆਜ਼ਾਦ ਭਾਰਤ ਦੇ ਵਿੱਚ ਇਹ ਜਨਰਲ ਡਾਇਰ ਵਰਗੀ ਨੀਤੀ ਹੈ ਮੋਦੀ ਦੀ, ਜਿਸ ਤਰ੍ਹਾਂ ਜਨਰਲ ਡਾਇਰ ਨੇ ਜਲਿਆਂ ਵਾਲੇ ਬਾਗ ਦੇ ਉੱਤੇ ਗੋਲੀ ਚਲਾਉਣ ਵਾਲੇ ਅਪਰਾਧੀਆਂ ਨੂੰ ਜਿਹੜਾ, ਅਤਿਆਚਾਰੀਆਂ ਨੂੰ ਜਿਹੜਾ ਸਨਮਾਨਿਤ ਕੀਤਾ ਸੀ ਜਾਂ ਜਨਰਲ ਡਾਇਰ ਨੂੰ ਸਨਮਾਨਿਤ ਕੀਤਾ ਗਿਆ ਸੀ, ਸੋ ਇਸੇ ਤਰ੍ਹਾਂ ਹੀ ਨਰਿੰਦਰ ਮੋਦੀ ਇਹਨਾਂ ਅਤਿਆਚਾਰੀ ਅਫਸਰਾਂ ਨੂੰ ਜਿਹੜਾ ਸਨਮਾਨਿਤ bjp ਜਿਹੜਾ ਕਰਨ ਦੀ ਗੱਲ ਕਰਦੀ ਹੈ। ਸੋ ਇਹ ਉਹ ਡਿਕਟੇਟਰ ਸਰਕਾਰ ਹੈ, ਉਹ ਤਾਨਾਸ਼ਾਹ ਸਰਕਾਰ ਹੈ ਜਿਹੜੀ ਲੋਕਾਂ ਦੀਆਂ ਵੋਟਾਂ ਲੈ ਕੇ ਲੋਕਾਂ ਦੇ ਉੱਤੇ ਅਤਿਆਚਾਰ ਕਰਨਾ ਚਾਹੁੰਦੀ ਹੈ। ਇਸ ਕਰਕੇ ਅੱਜ ਕਿਸਾਨ ਮੋਰਚਾ ਜਿਹੜਾ ਸਾਰੇ ਭਾਰਤ ਦੇ ਵਿੱਚ ਇਹਨਾਂ ਅਤਿਆਚਾਰੀਆਂ ਦਾ ਜਿਹੜਾ ਉਹ ਪੁਤਲਾ ਫੂਕ ਰਿਹਾ ਹੈ। ਅਸੀਂ ਜ਼ਿਲ੍ਹਾ ਹੁਸ਼ਿਆਰਪੁਰ ਦੀ ਤਹਿਸੀਲ ਮੁਕੇਰੀਆਂ ਦੇ ਕਸਬਾ ਨਵਾਂ ਭੰਗਾਲਾ ਅੱਡੇ ਦੇ ਵਿੱਚ ਜਿਹੜਾ ਆ ਉਹ ਐਸ ਮਤਲਬ ਜਿਹੜਾ ਹੁਣ ਜਾ ਜਾ ਕੇ ਤੇ ਉੱਥੇ ਇਹਨਾਂ ਦਾ ਪੁਤਲਾ ਫੂਕਾਂਗੇ ਤੇ ਸਾਡਾ ਸੰਘਰਸ਼ ਉਦੋਂ ਤੱਕ ਚੱਲਦਾ ਰਹੇਗਾ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ, ਜਦੋਂ ਤੱਕ ਸਾਡੀਆਂ ਜਿਹੜੀਆਂ ਮੋਦੀ ਨੇ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਆ ਉਹ ਲਾਗੂ ਨਹੀਂ ਕਰ ਦਿੰਦਾ, ਉਦੋਂ ਤੱਕ ਸਾਡਾ ਜਿਹੜਾ ਸੰਘਰਸ਼ ਇਸੇ ਤਰ੍ਹਾਂ ਹੀ ਜਾਰੀ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।